ਨਹੀਂ, ਸਾਡਾ ਸੱਭਿਆਚਾਰ ਨਹੀਂ। ਗੁਲਾਮੀ ਦੀਆਂ ਨਿਸ਼ਾਨੀਆਂ ਦਾ ਪਿਛੋਕੜ ਪੜ੍ਹ ਕੇ ਵੇਖੋ। ਜਦੋਂ ਮੁਗਲਾਂ ਦਾ ਰਾਜ ਸੀ ਨਾ, ਮੁਗਲਾਂ ਨੇ ਸਾਉਣ ਮਹੀਨੇ ਨੂੰ ਜਿਹੜਾ ਐਤਵਾਰ ਆਉਂਦਾ ਸੀ, ਉਸ ਦਿਨ ਪਿੰਡ ਦੀਆਂ ਜਿੰਨੀਆਂ ਕੁਵਾਰੀਆਂ ਕੁੜੀਆਂ ਜਾਂ ਜਿਹੜੀਆਂ ਪੇਕੇ ਆਈਆਂ ਹੁੰਦੀਆਂ ਸੀ, ਚਾਲੀ ਸਾਲ ਤੋਂ ਘੱਟ ਉਮਰ ਦੀਆਂ ਜਿੰਨੀਆਂ ਬੀਬੀਆਂ ਹੁੰਦੀਆਂ ਸੀ, ਉਹਨਾਂ ਨੂੰ ਇਕੱਠਾ ਕੀਤਾ ਜਾਂਦਾ ਸੀ। ਫਿਰ ਮੁਗਲ ਚੌਂਕੀ ਲਾ ਕੇ ਬਹਿੰਦੇ ਹੁੰਦੇ ਸੀ। ਫਿਰ ਉੱਥੇ ਧੀਆਂ ਨੂੰ ਨੰਗੀਆਂ ਕਰਨਾ, ਇਹ ਸੱਚਾਈ ਹੈ, ਕੋਈ ਆਪਣੇ ਵੱਲੋਂ ਬਣਾਈਆਂ ਗੱਲਾਂ ਨਹੀਂ। ਆ ਜਿਹੜੀਆਂ ਤੀਆਂ ਤੁਸੀਂ ਚਾਵਾਂ ਨਾਲ ਮਨਾਉਂਦੀਆਂ ਜੇ, ਹਰ ਸਾਲ ਉਸ ਦਿਨ ਦੀ ਉਡੀਕ ਕਰਦੀਆਂ ਜੋ, ਉਦੋਂ ਧੀਆਂ ਨੂੰ ਨੰਗੀਆਂ ਕੀਤਾ ਜਾਂਦਾ ਸੀ। ਫਿਰ ਉਹਨਾਂ ਨੂੰ ਨੱਚਣ ਵਾਸਤੇ ਕਿਹਾ ਜਾਂਦਾ ਸੀ ਤੇ ਜਿਹੜੀ ਸਭ ਤੋਂ ਵੱਧ ਸੋਹਣੀ ਹੁੰਦੀ ਸੀ, ਜਿਹਦੇ ਸੋਹਣਾ ਰੂਪ ਚੜ੍ਹਿਆ ਹੁੰਦਾ ਸੀ, ਵੱਧ ਲੱਕ ਹਿਲਾਉਂਦੀ ਸੀ, ਉਹਨੂੰ ਆਪਣੇ ਨਾਲ ਮਹਿਲਾਂ 'ਚ ਜਾਂਦੇ ਸੀ, ਉਹਦੇ ਨਾਲ ਨਿਕਾਹ ਕਰਾਉਂਦੇ ਹੁੰਦੇ ਸੀ। ਤੇ ਅੱਜ ਵੀਰ ਵੀ ਚਾਵਾਂ ਨਾਲ ਆਪਣੀ ਭੈਣ ਨੂੰ ਨੱਚਦੀ ਨੂੰ ਵੇਖਣ ਜਾਂਦੇ ਆ। ਉੱਥੇ ਹੋਰ ਵੀ ਜਿਹੜੇ ਨਾਲ ਦੋਸਤ ਮਿੱਤਰ ਲੈ ਕੇ ਜਾਂਦੇ, ਉਹਦੀਆਂ ਨਜ਼ਰਾਂ ਵੀ ਫਿਰ ਤੁਹਾਡੀ ਭੈਣ ਤੇ ਹੁੰਦੀਆਂ ਨੇ। ਮੈਂ ਕਹਿੰਨੀ ਆ, ਐਦਾਂ ਦੇ ਅਸੀਂ ਕੰਮ ਕਰਦੇ ਆ ਤੇ ਅਸੀਂ ਆਪਣੇ ਆਪ ਨੂੰ ਸਰਦਾਰ ਕਹਾਉਂਦੇ ਆ, ਅਸੀਂ ਸਿੱਖ ਕਹਾਉਂਦੇ ਆ। ਇਹ ਕਿੱਥੋਂ ਦਾ ਸਿੱਖ ਸਿਧਾਂਤ ਹੋਇਆ ਸਾਡਾ? ਅੱਜ ਮਾਰ ਕਿੱਥੋਂ ਅਸੀਂ ਪੜ੍ਹਦੇ ਨਹੀਂ। ਸਟੇਜਾਂ ਤੇ ਅਸੀਂ ਪ੍ਰਚਾਰਕ ਵੀ ਉਹੋ ਜਿਹੇ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ ਕਿ ਜਿਹੋ ਜਿਹੇ ਅਸੀਂ ਆਪ ਆ, ਪ੍ਰਚਾਰਕ ਬਸ ਸਾਡੇ ਪੱਖ ਦੀ ਗੱਲ ਕਰੇ, ਸਟੇਜ ਤੇ ਖਲੋ ਕੇ ਸਾਨੂੰ ਅੰਮ੍ਰਿਤ ਛਕਣ ਨੂੰ ਨਾ ਕਹਿ ਦੇਵੇ। ਪ੍ਰਚਾਰਕ ਸਟੇਜ ਤੇ ਸੱਚੀ ਗੱਲ ਨਾ ਕਰੇ। ਗੁਰੂ ਘਰ ਦਾ ਗ੍ਰੰਥੀ ਹੈ, ਉਹ ਬਸ ਦੋ ਟਾਈਮ ਮਹਾਰਾਜ ਦੀ ਸੇਵਾ ਕਰੇ, ਸੁਖਾਸਨ ਕਰ ਦੇਵੇ, ਪ੍ਰਕਾਸ਼ ਕਰ ਦੇਵੇ ਤੇ ਸਾਡੀ ਜੁੱਤੀ ਥੱਲੇ ਲੱਗ ਕੇ ਰਵੇ। ਇਹੀ ਕੁਝ ਚੱਲ ਰਿਹਾ। ਫਿਰ ਖਾਲਿਸਤਾਨ ਕਿੱਥੋਂ ਭਾਲਦੇ ਹੋ? ਖਾਲਸੇ ਬਣਨ ਨੂੰ ਅਸੀਂ ਤਿਆਰ ਨਹੀਂ, ਇੱਕ ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋਣ ਨੂੰ ਅਸੀਂ ਤਿਆਰ ਨਹੀਂ, ਤੇ ਚਾਹੀਦਾ ਸਾਨੂੰ ਖਾਲਸਾ ਰਾਜ ਹੈ। ਮੰਗ ਅਸੀਂ ਖਾਲਿਸਤਾਨ ਦੀ ਕਰਦੇ ਹਾਂ, ਖਾਲਸੇ ਬਣਨ ਨੂੰ ਕੋਈ ਵੀ ਤਿਆਰ ਨਹੀਂ। ਮੈਂ ਕਿਹਾ ਸੀ ਨਾ, ਸਮਾਗਮ ਦਾ ਨਿਚੋੜ ਕੱਢਣਾ। ਮੈਂ ਅਖੀਰ ਤੇ ਇੱਕ ਵਾਰ ਕਹਿ ਕੇ ਆਪ ਜੀਆਂ ਕੋਲੋਂ ਅਸੀਸ ਲੈ ਲੈਣੀ ਹੈ, ਜਿੱਥੇ ਇੰਨੀਆਂ ਅਰਦਾਸਾਂ।